ਮਾਨ ਸਤਿਕਾਰ ਹੈ। ਮੱਖਣ ਤੇ ਲਾਡੀ, ਮੱਖਣ ਤੇ ਲਾਡੀ ਏ। ਦੋਨਾਂ ਸਾਈਡਾਂ ਤੇ ਕਹਿੰਦੇ ਜਾਫੀ ਤਗੜੇ ਆ, ਪਰ ਰੇਡਰ ਦੇ ਤਗੜੇ ਆ ਜਿਹੜੇ ਕਹਿੰਦੇ ਐਡੀ ਤਗੜੀ ਸਟੋਪ ਲੈਣ ਤੇ ਕਬੱਡੀਆਂ ਪਾਈ ਜਾਂਦੇ ਆ।
ਉਧਰ ਸਾਬ ਸੈਂਟਰੀ ਦੇ ਲਾਲੀ ਆੜਦੀ ਆ। 4000 4000 4000। ਹਾਏ ਮੇਰੇ ਰੱਬਾ, ਸਵਾਦ।
ਹਰਮਨ ਛੱਡ ਦੇ ਕਬੱਡੀ, ਛੱਡ ਦੇ।
ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਉਧਰ ਸਾਹ ਸਿੰਘ ਜੀ ਸੈਕਟਰੀ ਲਾਲੀ ਆੜਦੀਆ, ਉਹਨਾਂ ਵੱਲੋਂ ਕਦੇ ਬੜਾ ਪਿਆਰ ਪਹੁੰਚਦਾ ਹੋਇਆ ਹੈ। ਬਹੁਤ ਵੱਡਾ ਕਦੇ ਧੰਨਵਾਦ ਹੈ। ਕਬੱਡੀ ਕਦੇ ਪੈਂਦੀ ਹੈ, ਚਾਰ ਦੇ ਚਾਰਾਂ ਦੇ ਚਾਰੇ ਤਿਆਰ ਹੈ। ਸੋਭਾ ਤਲਵੰਡੀ ਵਾਲਾ ਐ
ਓਏ ਕਹਿੰਦੇ ਅਵਤਾਰ ਸਿੰਘ ਜੀ ਪ੍ਰਧਾਨ ਸਾਹਿਬ, ਡਾਕਟਰ ਸਾਹਿਬ, ਆਪਾਂ ਮਾਇਆ ਮੂਇਆ ਲਾ ਲਈਏ, ਥੋੜੀ ਜਿਹੀ ਗਰਮੀ ਹੈ, ਹਵਾ ਹੁਵਾ ਨੋਟਾਂ ਨੂੰ ਲਵਾ ਲਈਏ, ਨਹੀਂ ਤੇ ਮੋਦੀ ਦਾ ਕੋਈ ਪਤਾ ਨਹੀਂ, ਛੜੇ ਦੀ ਮੋੜ ਹੈ। ਬੰਦਾ ਘਰ ਦੀ ਦਾ ਪੁੱਛੇ ਤੋਂ ਬਿਨਾ ਟੀਵੀ ਦਾ ਚੈਨਲ ਨਹੀਂ ਚੇਂਜ ਕਰਦਾ।
ਇੱਥੇ ਰੱਖ ਬਾਈ, ਜੁਗਨੂ ਨੇ ਕਮਾਲ ਕਰਤੀ ਆ। ਵਾਹ ਜੁਗਨੂ, ਇਹ ਲੱਧੂ ਵਾਲਾ, ਇਹ ਪ੍ਰੀਤ ਦੇ ਕਹਿੰਦੇ ਪਿੰਡਾਂ ਦਾ ਵਾ, ਕਹਿੰਦੇ ਨੋਟਾਂ ਨੂੰ ਇਸ ਵੇਲੇ ਨਲ ਮਾਰਕਾਂ ਵਾਲਾ ਕਹਿੰਦੇ ਅਨਮੋਲ ਕਬੱਡੀ ਪਾਉਣ ਲਈ ਕਦੇ ਤਿਆਰ ਹੈ। ਇਹ ਵਾਕਿਆ ਕਬੱਡੀ ਦਾ ਕਹਿੰਦੇ ਅਨਮੋਲ ਹੀਰਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ। ਲਾਲੀ ਟੀਮ ਜਿੱਤੀ ਹੈ ਤੇ 4000 ਜਿਹੜਾ ਲੱਗ ਤੌਰ ਤੇ ਜਿਹੜਾ ਸਨਮਾਨ ਵਜੋਂ ਦਿੱਤਾ ਜਾਵੇਗਾ। ਅਗਲੀ ਕਬੱਡੀ ਤੇ ਬੋਲ ਸ਼ਹਿਰੀ ਸੁਭਰਾਵਾਂ ਦੇ।
ਹਰਮਨ ਮਿਸ਼ਰਪੁਰੀਆ ਲਾਡੀ ਦੇ ਨਾਲ ਦੋ ਕਬੱਡੀਆਂ ਦੇ ਡਾਕਟਰ ਪ੍ਰਿਤਪਾਲ, ਮੰਨਾ ਬੰਬ ਤੇ ਮੇਜਰ ਸੀਦੋ ਇਹਨਾਂ।
ਫੈਸਲੇ ਕੀਤੇ ਆ। ਇਹ ਆ ਭੂਰਿਆਂ ਵਾਲਾ, ਇੱਕ ਭੂਰਾ ਕੋਨਾ ਪਿੰਡ ਹੈ। ਇਹ ਮੁੰਡਾ ਕਹਿੰਦੇ ਖੇਮ ਕਰਨ ਦੇ ਇਲਾਕੇ ਨੂੰ ਲੈ ਵੀ ਚੱਲ ਕੇ ਆਇਆ। ਆਓ ਸਾਹਮਣੇ ਭੂਰਿਆਂ ਵਾਲਾ ਕਹਿੰਦੇ ਕਬੱਡੀ ਪਾਉਣ ਲਈ ਕਹਿੰਦੇ ਵਾਧਾ ਹੋਇਆ। ਚਾਰ ਵਾਲੇ ਵੀ ਗੰਡੀ ਵਿੰਡ ਵਾਲਿਆ ਹੋ ਤਗੜਾ, ਪਰ ਮਜੀਠੇ ਵਾਲਾ, ਮਜੀਠੇ ਵਾਲਾ, ਮਜੀਠੇ ਵਾਲਾ, ਮਜੀਠੇ ਵਾਲਾ, ਪਰ
ਪਿਆਰ ਨਾਲ, ਪਿਆਰ ਨਾਲ। ਡਾਕਟਰ ਸਾਹਿਬ, ਜੇ ਆਪਾਂ ਪੈਸੇ ਲਾਉਣੇ ਆ ਤਾਂ ਆਹ ਜਿਹੜੀ ਕਬੱਡੀ ਹੈ, ਜ਼ਰੂਰ ਆਪਾਂ ਇਹਦਾ ਵੀ ਮਾਣ ਸਤਿਕਾਰ ਕਰਨਾ ਹੈ।
ਲਓ ਸਾਹਮਣੇ ਗੋਲੂ ਕਹਿੰਦੇ ਸ਼ਕਰਪੁਰ ਵਾਲਾ, ਇਹ ਜਲੰਧਰ ਦੇ ਇਲਾਕੇ ਦਾ, ਦੁਆਬੇ ਦੇ ਇਲਾਕੇ ਦਾ ਮੁੰਡਾ ਕਹਿੰਦੇ ਕਬੱਡੀ ਪਾ ਲਈ।
ਆਹ ਕਬੱਡੀ 1000 ਦੀ ਹੋਵੇਗੀ ਡਾਕਟਰ ਪ੍ਰਿਤਪਾਲ ਵੱਲੋਂ ਮੰਨਾ।
ਹਜ਼ਾਰ ਹਜ਼ਾਰ ਮੇਰੇ ਮਿੱਤਰੋ, ਹਜ਼ਾਰ ਹਜ਼ਾਰ ਦੀ ਕਬੱਡੀ, ਹਜ਼ਾਰ ਦਾ ਜੱਫਾ, ਹਜ਼ਾਰ ਦੀ ਕਬੱਡੀ।
ਚੱਲਦਾ ਹੋਇਆ ਮੈਚ।
ਸਭ ਦੂਰੋਂ ਨੇੜੇ ਆਈਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੋ ਅੱਜ ਨਗਰ Sabhra ਵਿੱਚ ਪਹੁੰਚੇ ਆ। ਅੱਜ ਕਬੱਡੀ ਦਾ ਸਮਾਂ ਹੀ, ਹੁਣ ਕਬੱਡੀ ਹੋ ਗਈ ਹਟੀ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੂਰੋਂ ਨੇੜੇ ਆਈਆਂ ਸੰਗਤਾਂ ਦਾ।
ਕੀ ਅਪੀਲ ਕਰੋਗੇ?
ਅਪੀਲ ਕਰਦੇ ਆ ਵੀ ਧਾਰਮਿਕ ਗੁਰਦੁਆਰੇ ਜਿਹੜੇ ਮੇਲੇ ਲੱਗਦੇ ਆ, ਸਭ ਸੰਗਤਾਂ ਆ ਕੇ ਤੇ ਇੱਥੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਿਆ ਕਰਨ ਤੇ ਨਸ਼ੇ ਤੋਂ ਥੋੜ੍ਹੇ ਦੂਰ ਰਹਿਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Sabhra ਵਿੱਚ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਬਹੁਤ ਖੁਸ਼ੀ ਦਾ ਦਿਹਾੜਾ ਅੱਜ ਤੇ ਪਿੰਡ Sabhra ਵਿੱਚ ਬਹੁਤ ਵੱਡਾ ਮੇਲਾ ਮਨਾਇਆ ਗਿਆ ਬਾਬਾ ਜੀ ਦਾ ਤੇ ਬਹੁਤ ਦੂਰੋਂ ਹੁੰਮ ਹੁਮਾ ਕੇ ਸੰਗਤ ਪਹੁੰਚੀ ਹੈ ਤੇ ਸਾਰੀ ਸੰਗਤਾਂ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ, ਆਮ ਆਦਮੀ ਪਾਰਟੀ। ਅੱਜ ਸਾਡੇ ਨਗਰ ਪਿੰਡ Sabhra ਵਿੱਚ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਜਨਮ ਦਿਹਾੜਾ ਸੀ ਤੇ ਉਸ ਸਬੰਧ ਵਿੱਚ ਬਹੁਤ ਭਾਰੀ ਮੇਲਾ ਹੋਇਆ ਵਾ, ਬੜੇ ਦੀਵਾਨ ਸੱਜੇ ਆ ਤੇ ਹੁਣ ਕਬੱਡੀ ਜਿਹੜੀ ਆ ਦੋਵਾਂ ਟੀਮਾਂ 'ਚ ਹੋ ਗਈ ਅੜੀ ਆ। ਬੜੇ ਫਸਵੇਂ ਮੁਕਾਬਲੇ ਸੀ ਤੇ ਦੂਰੋਂ ਨੇੜੋਂ ਜਿੰਨੀਆਂ ਵੀ ਸੰਗਤਾਂ ਆਈਆਂ ਵਾ, ਸਾਡੇ ਪਿੰਡ ਵੱਲੋਂ ਤੇ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ ਜੀ ਵੱਲੋਂ ਜੀ ਆਇਆਂ ਨੂੰ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ ਸਿੰਘ ਫੌਜੀ, ਸੀਨੀਅਰ ਆਗੂ, ਆਮ ਆਦਮੀ ਪਾਰਟੀ Sabhra. ਅੱਜ ਪਿੰਡ Sabhra ਵਿੱਚ ਬਾਬਾ ਵੀਰ ਸਿੰਘ ਦਾ ਮੇਲਾ ਸੀਗਾ, ਬਹੁਤ ਸ਼ਰਧਾ ਨਾਲ ਮਨਾਇਆ ਗਿਆ। ਦੂਰੋਂ ਦੁਰਾਡੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਸੋਹਣਾ ਕਬੱਡੀ ਸ਼ੋਅ ਮੈਚ ਹੋਇਆ, ਸੰਗਤਾਂ ਨੇ ਬਹੁਤ ਹੀ ਉਤਸ਼ਾਹ ਨਾਲ ਦੇਖਿਆ। ਬਹੁਤ ਬਹੁਤ ਧੰਨਵਾਦ ਆਈਆਂ ਹੋਈਆਂ ਸੰਗਤਾਂ ਦਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂਬਰ ਪੰਚਾਇਤ ਸਰਦਾਰ ਗੁਰਸੇਵਕ ਸਿੰਘ ਜੋਤੀਸ਼ਾ। ਮੈਂ ਬਾਬੇ ਵੀਰ ਸਿੰਘ ਦਾ ਜੋ ਅੱਜ ਇਤਿਹਾਸਕ ਮੇਲਾ ਆ ਪਿੰਡ Sabhra ਵਿੱਚ, ਬਹੁਤ ਵਧੀਆ ਸੀ ਤੇ ਬਹੁਤ ਸੱਜੇ ਸੁਚੱਜੇ ਢੰਗ ਦੇ ਨਾਲ ਮਨਾਇਆ ਗਿਆ ਵਾ। ਕਬੱਡੀ ਹੋਈ ਆ ਬਹੁਤ ਵਧੀਆ ਤੇ ਬਹੁਤ ਅਸੀਂ ਲਾਗੇ ਲਾਗੇ ਲੋਕਾਂ ਨੂੰ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ Sabhra ਪਿੰਡ ਵਿਖੇ ਬਾਬਾ ਵੀਰ ਸਿੰਘ ਜੀ ਦਾ ਬਹੁਤ ਧੂਮਧਾਮ ਨਾਲ, ਸ਼ਰਧਾ ਨਾਲ ਮੇਲਾ ਮਨਾਇਆ ਗਿਆ, ਜਿਹੜਾ ਕਿ ਅਸੀਂ ਦੂਰ ਦਰੇਡਿਓਂ ਆਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਦਿਹਾੜਾ ਜਿਹੜਾ ਮਨਾਇਆ ਗਿਆ ਹੈ, ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਬਖਸ਼ਿਸ਼ ਦੀ ਪਾਤਰ, ਸਤਿਗੁਰਾਂ ਦੇ ਪਰਮ ਪਿਆਰੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ, ਜਿਨ੍ਹਾਂ ਮਹਾਂਪੁਰਖਾਂ ਦਾ ਅੱਜ ਦੇ ਦਿਨ ਜਿੱਥੇ ਜਿੱਥੇ ਵੀ ਬਾਬਾ ਜੀ ਦੇ ਅਸਥਾਨ ਦਮਦਮਾ ਸਾਹਿਬ ਆਬਾਦ ਹੋਏ ਨੇ, ਉੱਥੇ ਉੱਥੇ ਹੀ ਜੋ ਅੱਜ ਬਾਬਾ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਜਾਣਦਿਆਂ ਹੋਇਆਂ ਬਹੁਤ ਵੱਡੇ ਪੱਧਰ ਤੇ ਜੋੜ ਮੇਲੇ ਮਨਾਏ ਗਏ ਆ, ਕਿਉਂਕਿ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ ਉਹ ਮਹਾਨ ਉਹ ਸਤਿਪੁਰਖ ਹਨ ਜਿਨ੍ਹਾਂ ਨੂੰ ਛੇਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਦੀ ਬਾਬਾ ਬਿਧੀ ਚੰਦ ਜੀ ਦੀ ਤਰ੍ਹਾਂ ਬਖਸ਼ਿਸ਼ ਹੋਈ ਤੇ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਏਡੀ ਵੱਡੀ ਹੋਈ ਕਿ ਬਾਬਾ ਜੀ ਬਾਬਾ ਵੀਰ ਸਿੰਘ ਸਾਹਿਬ ਜੀ ਮਹਾਰਾਜ ਵੀਰ ਸਿੰਘ ਦੇ ਸਮੇਂ ਬਾਬਾ ਜੀ ਫੌਜ ਵਿੱਚ ਭਰਤੀ ਹੋਏ। ਕੁਝ ਦਿਨਾਂ ਦੇ ਵਿੱਚ ਹੀ ਉਹ ਸਤਿਗੁਰੂ ਮਹਾਰਾਜ ਨੇ ਏਡੀ ਵੱਡੀ ਬਖਸ਼ਿਸ਼ ਤੇ ਨਵਾਜਿਆ, ਜਿੱਥੇ ਆਪ ਪਹਿਰੇ ਤੇ ਪਹਿਰਾ ਦਿੰਦੇ ਸੀ, ਉੱਥੇ ਸਤਿਗੁਰਾਂ ਨੇ ਆਪ ਉਹਨਾਂ ਦੇ ਪਹਿਰੇ ਤੇ ਜਾ ਕੇ ਪਹਿਰਾ ਦਿੱਤਾ। ਫੌਜ ਵਿੱਚ ਕਹਿਣ ਲੱਗੇ ਕਿ ਭਾਈ ਹੁਣ ਸਤਿਗੁਰੂ ਮਹਾਰਾਜ ਦਾ ਹੁਕਮ ਲੱਗ ਗਿਆ ਕਿ ਹੁਣ ਭਗਤੀ ਦੇ ਵਿੱਚ ਤੇ ਸਿਮਰਨ ਦੇ ਵਿੱਚ ਗੁਰੂ ਕੇ ਦੇਗ ਲੰਗਰ ਦੀ ਸੇਵਾ ਵਿੱਚ ਸਤਿਗੁਰੂ ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ ਹੈ। ਜੋ ਬਾਬਾ ਜੀ ਨੇ ਮਹਾਨ ਬਰਕਤਾਂ ਵਰਤਾਉਂਦਿਆਂ ਹੋਇਆਂ, ਜਿੱਥੇ ਬਾਬਾ ਜੀ ਨੇ ਗੁਰਸਿੱਖੀ ਪ੍ਰਚਾਰ ਕਰਦਿਆਂ ਹੋਇਆਂ ਆਪਣੇ ਜੀਵਨ ਕਾਲ ਦੇ ਵਿੱਚ ਉਹਨਾਂ ਸਾਹਿਬ ਬਾਬਾ ਸਾਹਿਬ ਸਿੰਘ ਬੇਦੀ ਜੀ ਉਹਨਾਂ ਤੋਂ ਸਤਿਗੁਰੂ ਮਹਾਰਾਜ ਦੇ ਘਰ ਤੋਂ ਬਖਸ਼ਿਸ਼ਾਂ ਲੈ ਕੇ ਚਾਲੇ ਪਾਏ। ਮਾਝੇ ਦੀ ਧਰਤੀ ਵਿੱਚ ਨਰੰਗਾਬਾਦ ਆਣ ਕੇ ਬਾਬਾ ਜੀ ਨੇ ਅਸਥਾਨ ਆਬਾਦ ਕੀਤਾ। ਉੱਥੇ ਹੀ ਬਾਬਾ ਜੀ ਦਾ ਹੈੱਡਕੁਆਟਰ ਚੁਣਿਆ ਗਿਆ। ਜਿਵੇਂ ਜਿਵੇਂ ਬਾਬਾ ਜੀ ਸਿੱਖੀ ਪ੍ਰਚਾਰ ਕਰਦੇ ਸੀ, ਤਿਵੇਂ ਤਿਵੇਂ ਬਾਬਾ ਜੀ ਦੇ ਜੀਵਨ ਤੋਂ ਉਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਨਗਰ Sabhra ਜੋ ਵੱਡੇ ਵਡੇਰੇ ਜੋ ਸਤਿਪੁਰਖ ਸੰਤ ਸੇਵੀ ਸਨ, ਉਹਨਾਂ ਨੇ ਜਾ ਕੇ ਸਭਰਾਵਾਂ ਵਾਲਿਆਂ ਗੁਰਮੁਖਾਂ ਨੇ, ਸਾਡੇ ਬਜ਼ੁਰਗਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ Sabhra ਨਗਰ ਵੀ ਆਪ ਕਿਰਪਾ ਕਰਕੇ ਆਪਦੇ ਪਿਆਰ ਨਾਲ ਨਵਾਜਿਓ। ਬਾਬਾ ਜੀ ਬੇਨਤੀ ਪ੍ਰਵਾਨ ਕਰਕੇ ਆਪਣੇ ਸਾਰੇ ਵਹੀਰ ਦੇ ਸਾਹਿਬ ਨਰੰਗਾਬਾਦ ਤੋਂ ਚੱਲ ਕੇ ਨਗਰ Sabhra ਬਾਬਾ ਜੀ ਆਏ। ਬਾਬਾ ਜੀ ਦੀ ਆਮਦ ਤੇ ਅਗਲਵਾਂਡੀ ਲੈਣ ਵਾਸਤੇ ਗੁਰੂ ਕੀਆਂ ਸੰਗਤਾਂ, ਗੁਰੂ ਕੇ ਪਿਆਰੇ ਗਏ। ਇਸ ਅਸਥਾਨ ਤੇ ਬਾਬਾ ਜੀ ਦਾ ਪੜਾਓ ਸਭ ਸੁਸ਼ੋਭਿਤ ਹੋਇਆ। ਨਾਮ ਬਾਣੀ ਦਾ ਕਥਾ ਕੀਰਤਨ ਦੇਗ ਲੰਗਰ ਪ੍ਰਵਾਹ ਚੱਲਿਆ। ਉਧਰ ਜੋ ਹੀਰਾ ਸਿੰਘ ਡੋਗਰਾ, ਜਿਹੜਾ ਬਹੁਤ ਵੱਡੀ ਬਰਬਾਦੀ ਸਿੱਖ ਕੌਮ ਦੀ ਕਰ ਰਿਹਾ ਸੀ, ਸਿੱਖ ਰਾਜ ਦੀ ਬਰਬਾਦੀ ਕਰ ਰਿਹਾ ਸੀ, ਜੋ ਜਾਣਦਾ ਸੀ ਕਿ ਬਾਬਾ ਜੀ ਆਪਣੀ ਮੌਜ ਨਾਲ ਭਾਵੇਂ ਵਿਚਰਦੇ ਆ, ਪਰ ਬਹਾਨਾ ਬਣਾ ਕੇ ਉਹ ਸੰਧਾਂ ਵਾਲੀਆਂ ਦਾ ਬਾਬਾ ਜੀ ਦੇ ਚੜ੍ਹਾਈ ਕਰਕੇ ਆ ਗਿਆ। ਪਰ ਬਾਬਾ ਜੀ ਕਹਿੰਦੇ ਆ ਸਿੱਖ ਤੇ ਸਿੱਖ ਕਦੀ ਵਾਰ ਨਹੀਂ ਕਰਦਾ। ਸਭਰਾਵਾਂ ਵਾਲਿਆਂ ਨੂੰ ਕਹਿਣ ਲੱਗੇ ਕਿ ਭਾਈ ਤੁਹਾਡੀ ਸੇਵਾ ਸਫਲ ਹੈ, ਇੱਥੇ ਮਹਾਨ ਸਥਾਨ ਬਣਨਗੇ, ਦੇਗ ਲੰਗਰ ਦੇ ਪ੍ਰਵਾਹ ਚੱਲਣਗੇ। ਬਾਬਾ ਜੀ ਫਿਰ ਆਪ ਇੱਥੋਂ ਚਾਲਾ ਪਾ ਕੇ ਹਾੜ ਵਾਲੇ ਅਗਲੇ ਪੜਾਵਾਂ ਨੂੰ ਬਾਬਾ ਜੀ ਰਵਾਨਾ ਹੋਏ। ਅਗਲੇ ਪੜਾਵਾਂ ਤੇ ਫਿਰ ਜਾ ਕੇ ਜੰਗ ਵੀ ਹੋਇਆ, ਬਾਬਾ ਜੀ ਦੀ ਸ਼ਹੀਦੀ ਵੀ ਹੋਈ। ਇਹ ਸਥਾਨ ਜਦੋਂ ਤੋਂ ਹੀ ਬਾਬਾ ਜੀ ਨੇ ਨਗਰ ਸਭਰਾਵਾਂ ਵਿਖੇ ਚਰਨ ਪਾਏ, ਉਦੋਂ ਤੋਂ ਲੈ ਕੇ ਹੀ ਸੋ ਬਾਬਾ ਜੀ ਦੇ ਵਿਸ਼ੇਸ਼ ਕਰਕੇ ਇਹ ਦੋ ਜੋੜ ਮੇਲੇ, 27 ਵਿਸਾਖ ਦਾ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਹੈ, 3 ਸਾਵਣ ਦਾ 18 ਜੁਲਾਈ ਦਾ ਅੱਜ ਦਾ ਦਿਨ ਬਾਬਾ ਜੀ ਦੇ ਪਵਿੱਤਰ ਜਨਮ ਦਿਹਾੜੇ ਦਾ ਇਹ ਜੋੜ ਮੇਲਾ ਹੈ। ਕਈਆਂ ਦਿਨਾਂ ਤੋਂ ਨਗਰ ਸਭਰਾਵਾਂ ਵਿਖੇ ਲਗਾਤਾਰ ਗੁਰੂ ਕੇ ਦੇਗ ਲੰਗਰਾਂ ਦੇ ਪ੍ਰਵਾਹ ਚੱਲਦੇ, ਲਗਾਤਾਰ ਮਹਾਰਾਜ ਦੀ ਕਿਰਪਾ ਦੁਆਰਾ ਸੇਵਾ ਸਿਮਰਨ ਦਾ ਪ੍ਰਵਾਹ ਚੱਲਦਾ। ਅੱਜ ਬਾਬਾ ਜੀ ਦੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਂ ਦੀ ਲੜੀ ਦੇ ਭੋਗ ਪਾਏ, ਦੀਵਾਨ ਹਾਲ ਦੀਵਾਨ ਸਜਾਏ ਗਏ। ਸਿੰਘ ਸਾਹਿਬਾਨ ਬੇਅੰਤ ਹੀ ਮਹਾਨ ਸ਼ਖਸੀਅਤਾਂ ਜਿਨ੍ਹਾਂ ਮਹਾਂਪੁਰਖਾਂ ਨੇ ਇਸ ਸਮੇਂ ਤੇ ਆਣ ਕੇ ਦਰਸ਼ਨ ਦੇ ਕੇ ਨਵਾਜਿਆ ਤੇ ਸੰਗਤਾਂ ਨੇ ਦਰਸ਼ਨ ਕੀਤੇ ਤੇ ਸੰਗਤਾਂ ਦੇ ਦਰਸ਼ਨ ਕਰਕੇ ਗਏ। ਇਸ ਸਥਾਨ ਦੀ ਸੇਵਾ ਸੰਭਾਲ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਨਸ਼ੀਨ ਸਿੰਘ ਸਾਹਿਬ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਦੇਖ ਰੇਖ ਅਗਵਾਈ ਹੇਠ ਇਸ ਸਥਾਨ ਦੀ ਸੇਵਾ ਦੇ ਕਾਰਜ ਚੱਲ ਰਹੇ ਨੇ। ਬਾਬਾ ਜੀ ਭਾਵੇਂ ਕੁਝ ਦਿਨਾਂ ਲਈ ਵਿਦੇਸ਼ ਸੰਗਤਾਂ ਵਿੱਚ ਅਮਰੀਕਾ ਦੇ ਵਿੱਚ ਸਿੱਖੀ ਪ੍ਰਚਾਰ ਹਿੱਤ ਵਿਚਰਦੇ ਨੇ, ਪਰ ਜੋੜ ਮੇਲਿਆਂ ਦੀ ਪਰੰਪਰਾ ਬਾਬਾ ਜੀ ਜਿਉਂ ਦੇ ਤਿਉਂ ਨਿਭਾ ਰਹੇ ਨੇ। ਮਹਾਰਾਜ ਦੀ ਕਿਰਪਾ ਹੈ। ਬਾਬਾ ਜੀ ਦੇ ਛੋਟੇ ਸੁਪੁੱਤਰ ਬਾਬਾ ਚਰਨਜੀਤ ਸਿੰਘ ਸਾਹਿਬ ਜੀ, ਉਹ ਵੀ ਸਾਰਾ ਦਿਨ ਸੰਗਤਾਂ ਦੇ ਦਰਸ਼ਨ ਦਾਰੇ ਕਰਦੇ ਰਹੇ। ਬੇਅੰਤ ਸੰਗਤਾਂ ਨੇ ਸੇਵਾਵਾਂ ਨਿਭਾਈਆਂ, ਗੁਰੂ ਕੇ ਲੰਗਰਾਂ ਦੀਆਂ, ਅੰਮ੍ਰਿਤ ਸੰਚਾਰ ਵੀ ਹੋਇਆ। ਜੋੜ ਮੇਲਾ ਉਦੋਂ ਸਫਲਾ ਜਾਣਿਆ ਜਾਂਦਾ ਹੈ ਕਿ ਜਿਹੜੇ ਭਾਈ ਜੋੜ ਮੇਲੇ ਦੇ ਨਾਲ ਜੁੜ ਜਾਂਦੇ ਨੇ ਗੁਰੂ ਦੇ ਨਾਲ। ਅੱਜ ਬੇਅੰਤ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਹੈ, ਜਿਹੜੇ ਗੁਰੂ ਵਾਲੇ ਬਣੇ ਨੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਨੇ। ਤੇ ਸਾਰੀਆਂ ਸਿੱਖ ਸੰਗਤਾਂ ਨੂੰ, ਸਭਰਾਵਾਂ ਦੀਆਂ ਸੰਗਤਾਂ ਨੂੰ, ਸਾਰੇ ਪਿਆਰਿਆਂ ਨੂੰ ਬਾਬਾ ਜੀ ਦੇ ਅਸਥਾਨ ਵੱਲੋਂ, ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਲ ਪੰਥ ਵੱਲੋਂ ਬਹੁਤ ਬਹੁਤ ਵਧਾਈਆਂ ਨੇ। ਮਹਾਰਾਜ ਸਤਿਗੁਰੂ ਜੀ ਕਿਰਪਾ ਕਰਨ, ਬਾਬਾ ਵੀਰ ਸਿੰਘ ਸਾਹਿਬ ਜੀ ਸਾਰੇ ਨਗਰ ਵਿੱਚ ਸਦਾ ਹੀ ਖੁਸ਼ੀਆਂ ਵਰਤਾਉਂਦੇ ਰਹਿਣ। ਇਹ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।